ਮੇਰਾ ਨਾਂ ਹੈ ਜਗਜੀਤ ਸਿੰਘ, ਪਿੰਡ ਝਾਲੀ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਸਾਰੀ?
ਇਹ ਘਟਨਾ ਜੀ ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ ਲੱਗਾ, ਜਦੋਂ ਧੂੰਆਂ ਦੇਖਿਆ ਤਾਂ ਫਿਰ ਆਏ ਆ ਜੀ ਅਸੀਂ ਬੁਝਾਉਣ ਅੱਗ।
ਹਾਂ,
ਤਾਂ ਅੱਗ ਬਹੁਤ ਤੇਜ਼ੀ ਆ ਤੇ ਲੱਗੀ ਹੋਈ ਆ ਜੀ, ਕੰਟਰੋਲ ਨਹੀਂ ਹੋ ਰਹੀ।
ਇਹ ਹੈ ਕੀ ਹੈ ਸਾਰੀ ਜਗ੍ਹਾ?
ਇਹ ਸਾਰੀ ਜਗ੍ਹਾ ਜੰਗਲ ਜੰਗਲਾਤ ਮਹਿਕਮੇ ਦੀ ਹੈ ਜੀ।
ਅੱਛਾ, ਤੇ ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁਣ ਤੱਕ?
ਹਾਂਜੀ। ਇਹ ਰਕਬਾ ਜੀ ਘੱਟੋ ਘੱਟ ਵੀ ਹੁਣ 15 ਕਿੱਲਿਆਂ ਦੇ ਕਰੀਬ ਹੋ ਗਿਆ ਜੀ।
ਹਾਂ,
ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ, ਜ਼ਿਆਦਾ ਨੁਕਸਾਨ ਹੋ ਸਕਦਾ ਜੀ। ਅੱਗੇ ਬਿਜਲੀ ਘਰ ਆ ਸਾਡੇ, ਉੱਥੋਂ ਤੱਕ ਵੀ ਅੱਗ ਜਾ ਸਕਦੀ ਹੈ ਜੀ।
ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ?
ਹਾਂਜੀ, ਮੌਕੇ ਤੇ ਪਹੁੰਚੀਆਂ ਹੋਈਆਂ, ਪਰ ਉਹਨਾਂ ਕੋਲ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਤੀ ਅੰਦਰ ਨਹੀਂ ਆ ਰਹੀਆਂ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਝਾਲੀ ਵਾਲਾ। ਤੇ ਜੰਗਲਾਤ ਨੂੰ ਅੱਗ ਲੱਗ ਗਈ ਅਚਾਨਕ ਕਿਤੇ ਜੀ, ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਹੈ। ਤੇ 10-15 ਏਕੜ ਜੰਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦਾ ਆ ਅੱਗ ਤੇ ਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ?
ਇਹ ਕੁਝ ਜੀ 12-1 ਵਜੇ ਦਾ ਜੀ।
ਅੱਛਾ ਜੀ, ਤੇ ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਹਾਂਜੀ, ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ, ਕਿਵੇਂ ਲੱਗੀ ਜੀ।
ਹੁਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ?
ਹਾਂਜੀ, ਫਾਇਰ ਬ੍ਰਿਗੇਡ 2 ਆਏ ਵੇ ਆ ਜੀ, ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਆ ਜੀ ਉਹ।
ਕੋਈ ਹੋਰ ਵੱਡਾ ਖਤਰਾ ਦੱਸ ਰਿਹਾ ਕਿ ਬਿਜਲੀ ਬੋਰਡ ਬਿਲਕੁਲ ਲਾਗੇ ਇਹਦੇ।
ਹਾਂਜੀ, ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ। ਹਾਂਜੀ, ਫਾਇਰ ਬ੍ਰਿਗੇਡ ਆ ਗਏ ਆ, ਕੰਟਰੋਲ ਕਰ ਲੈਣਗੇ ਜੀ।
ਮੇਰਾ ਨਾਮ ਕੁਲਦੀਪ ਸਿੰਘ, ਵਨ ਗਾਰਡ, ਸੁਲਤਾਨਪੁਰ ਲੋਧੀ, ਰਣਧੀਰਪੁਰ ਜੰਗਲ, ਜਿੱਥੇ ਬਤੌਰ ਮੈਂ ਵਨ ਗਾਰਡ ਤੈਨਾਤ ਹਾਂ।
ਕੀ ਘਟਨਾ ਵਾਪਰੀ ਅੱਜ?
ਘਟਨਾ ਦਾ ਜੇ ਪਤਾ ਨਹੀਂ ਲੱਗ ਚੁੱਕਿਆ, ਬਸ ਅੱਗ ਲੱਗੀ, ਅੱਗ ਬੁਝਾਉਣ ਦੇ ਆ। ਅੱਗ ਬੁਝਾਉਣ ਤੋਂ ਬਾਅਦ ਲੱਗਿਆ ਪਤਾ ਕੀ ਗੱਲਬਾਤ ਹੋਈ ਹੈ। ਅਸੀਂ ਅੱਗ ਬੁਝਾਉਣ ਦੇ ਆ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੰਗਾਈਆਂ ਸੁਲਤਾਨਪੁਰ ਲੋਧੀ ਤੋਂ। ਅੱਗ ਜਿਹੜੀ ਉਹ ਜਿੱਦਾਂ ਜੰਗਲ ਸੁੱਕਿਆ ਵਾ ਬਿਲਕੁਲ, ਪੱਤੇ ਪੁੱਤੇ ਜਾ ਕਾਫੀ, ਉਹਦੇ ਨਾਲ ਅੱਗ ਦਾ ਜਿਹੜਾ ਵਾ ਉਹ ਜਿੱਦਾਂ ਪੈਟਰੋਲ ਹੀ ਬਣਿਆ ਪਿਆ ਕਿ ਇੱਕ ਹਿਸਾਬ ਨਾਲ ਇੱਕ ਬੰਨੇ ਬਣਾਉਂਦੇ ਆ, ਦੂਜੇ ਬੰਨੇ ਅੱਗ ਲੱਗਦੀ ਆ ਤੇ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਬੁਝਾ ਰਹੇ ਹਨ।
ਕਿੰਨਾ ਕੁ ਰਕਬਾ ਜਿਹੜਾ ਹੁਣ ਤੱਕ ਪ੍ਰਭਾਵਿਤ ਹੋਇਆ?
ਅੱਜ ਤੱਕ 4-5 ਕਿੱਲੇ ਥਾਂ ਨੂੰ ਅੱਗ ਲੱਗੀ ਹੈ, ਅੱਗ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰ ਲਾਂਗੇ, ਵੀ ਕੰਟਰੋਲ ਹੋ ਜਾਏਗਾ।
ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਸਕਿਆ?
ਨਹੀਂ, ਅਜੇ ਕੋਈ ਲੱਗਾ ਨਹੀਂ ਪਤਾ ਜੀ। ਅੱਗ ਬਾਅਦ ਚ ਤਫਤੀਸ਼ ਕਰਾਂਗੇ ਵੀ ਕਿੱਦਾਂ ਅੱਗ ਲੱਗੀ ਤਾਂ ਕਿਸ ਤਰ੍ਹਾਂ ਹੋਈ ਹੈ, ਬਾਅਦ ਚ ਦੇਖਦੇ ਆ। ਅਸੀਂ ਤਾਂ ਸਿਰਫ ਅੱਗ ਬੁਝਾਉਣ ਦੇ ਆ, ਬੁਝਾਉਣ ਤੱਕ ਹੀ ਕੋਸ਼ਿਸ਼ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।